ਸਾਹਿਬ ਦੀ ਬਾਣੀ ਦੇ ਨਾਲ ਸੰਬੰਧਿਤ ਹੈ। ਇੱਕ ਨੌਜਵਾਨ ਬੱਚਾ ਆਉਂਦਾ ਹੈ, ਉਹ ਕਹਿੰਦਾ ਜੀ ਮੈਨੂੰ ਵੀ ਪਾਠ ਦੀ ਸੇਵਾ ਦਿਓ। ਕਹਿਣ ਲੱਗੇ ਭਾਈ ਤੈਨੂੰ ਪਾਠ ਆਉਂਦਾ, ਸ਼ੁੱਧ ਨਹੀਂ ਆਉਂਦਾ ਹੋਏਗਾ, ਸੰਗਤ ਵਿੱਚ ਤੇ ਪਾਠ ਉਹ ਕਰੇਗਾ ਨਾ ਜਿਸ ਨੂੰ ਅਭਿਆਸ ਹੋਵੇ ਕੁਝ। ਕਹਿਣ ਲੱਗਿਆ ਜੀ ਮੈਨੂੰ ਅਭਿਆਸ ਹੈ, ਗੁਰੂ ਦੀ ਕਿਰਪਾ ਹੈ, ਸਿੱਖ ਪਰਿਵਾਰ ਚੋਂ ਆ, ਚਲੋ ਮੌਕਾ ਮਿਲ ਗਿਆ, ਗੁਰੂ ਦੀ ਐਸੀ ਕਿਰਪਾ ਹੋਈ, ਸੰਗਤ ਸਜੀ ਹੋਈ ਹੈ, ਮਹਾਰਾਜ ਜੀ ਦਾ ਜੋ ਵੀ ਸਰੂਪ ਜਾਂ ਪੋਥੀ ਸਾਹਿਬ ਤਿਆਰ ਹੈ, ਉੱਥੇ ਪਾਠ ਹੋ ਰਿਹਾ। ਇਹ ਨੌਜਵਾਨ ਬੱਚੇ ਦੀ ਵਾਰੀ ਆ ਗਈ ਪਾਠ ਕਰਨ ਦੀ। ਉਹ ਪਾਠ ਇਹ ਨਹੀਂ ਹੈ ਜਿਹੜਾ ਆਪਾਂ ਸੁਣਦੇ ਹਾਂ ਜਾਂ ਅਸੀਂ ਵੀ ਇਹ ਕਰਦੇ ਹਾਂ, ਮੈਂ ਆਪਣੇ ਆਪ ਨੂੰ ਵਿੱਚ ਰੱਖਦਾ ਇਸ ਚੀਜ਼ ਦੇ ਵੀ ਅੱਜ ਕੱਲ੍ਹ ਆਪਣੀ ਫਾਰਮੈਲਿਟੀਜ਼ ਜ਼ਿਆਦਾ ਹੋ ਗਈਆਂ ਇਹ ਚੀਜ਼ ਦੀਆਂ, ਇਹ ਪਾਠ ਨਹੀਂ ਹੈ। ਉਹ ਪਿਆਰ ਵਾਲੀ ਗੱਲ ਹੈ ਵੀ ਪਿਆਰ ਵਾਲੀਆਂ ਰੂਹਾਂ ਆਪਣੇ ਹਿਸਾਬ ਨਾਲ ਕਰਦੀਆਂ ਤੇ ਸੰਗਤ ਸੁਣ ਰਹੀ ਹੈ। ਕੋਈ ਉਹ 'ਚ ਸਮੇਂ ਦੀ ਬੰਦਿਸ਼ ਨਹੀਂ, ਕੋਈ ਉਹ 'ਚ ਮਾਇਆ ਦਾ ਪੈਸੇ ਦੀ ਗੱਲ ਨਹੀਂ ਹੈ। ਬਸ ਪ੍ਰੇਮ ਵਾਲੇ ਗੁਰਸਿੱਖ ਬੈਠੀ ਜਾਂਦੇ ਆ, ਪਾਠ ਕਰੀ ਜਾਂਦੇ ਆ, ਸੁਣਨ ਵਾਲੇ ਸੁਣੀ ਜਾਂਦੇ ਆ। ਉਹ ਪਾਠ ਕਰਨ ਬੈਠਿਆ, ਜਦੋਂ ਬੈਠਿਆ ਨਾ ਆਨੰਦ ਸਾਹਿਬ ਜੀ ਦਾ ਪਾਠ ਆਇਆ ਤੇ ਪਹਿਲੀ ਪੰਕਤੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਪੰਕਤੀ ਪੜ੍ਹਦਾ ਇੱਕ ਵਾਰੀ, ਦੋ ਵਾਰੀ, ਪੰਜ ਵਾਰੀ, ਦਸ ਵਾਰੀ, ਵੀਹ ਵਾਰੀ। ਆਲੇ ਦੁਆਲੇ ਬੈਠੇ ਉਹ ਹੈਰਾਨ ਹੋਏ, ਕਹਿਣ ਲੱਗੇ ਵੀ ਹੁਣ ਕਿਉਂ ਤਾਂ ਲੜੀਵਾਰ ਸਰੂਪ ਹੁੰਦੇ ਸੀ, ਹੋ ਸਕਦਾ ਅੱਗੇ ਨਾ ਆਉਂਦਾ ਹੋਵੇ। ਕਈਆਂ ਨੇ ਕੋਈ ਸਾਡੇ ਵਰਗੇ ਬੈਠੇ ਹੋਣੇ ਵੀ ਦੇਖੋ ਉਦਾਂ ਹੀ ਬਿਠਾ ਦਿੱਤਾ, ਕੋਈ ਸਾਡੇ ਵਰਗਾ ਗਿਆਨੀ ਬਿਠਾਉਣਾ ਸੀ ਜਿਹਨੂੰ ਸਾਰਾ ਯਾਦ ਹੈ, ਘੋਟੇ ਲੱਗੇ ਹੋਏ ਨੇ। ਕੋਈ ਕਿਸ ਤਰ੍ਹਾਂ ਦੇ ਵਿਚਾਰ ਵਾਲਾ ਬੈਠਾ ਹੋਏਗਾ। ਤੇ ਜਿਹੜਾ ਕੋਈ ਸੇਵਾਦਾਰ ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਉਹ ਥੋੜ੍ਹਾ ਜਿਹਾ ਉਹਨੂੰ ਹਿਲਾਉਂਦੇ ਨੇ, ਭਾਈ ਅੱਗੇ ਚੱਲ। ਅੱਗੋਂ ਬੜੇ ਰਸ ਵਿੱਚ ਕਹੀ ਜਾਂਦਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਐਸਾ ਲੀਨ ਹੋ ਗਿਆ ਉਸ ਪੰਕਤੀ ਦੇ ਵਿੱਚ। ਉਹ ਸੰਗਤ ਦੇ ਸਾਹਮਣੇ ਫੜ ਕੇ ਉਠਾਉਣ ਵੀ ਕਿਵੇਂ, ਇੱਕ ਅਦਬ ਹੁੰਦਾ ਸੰਗਤ ਦਾ। ਛੇਤੀ ਦੇ ਦੇਣੇ ਮਹਾਰਾਜ ਕੋਲ ਵੀ ਬਚਨ ਪਹੁੰਚਾਇਆ ਵੀ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਜੀ ਨੂੰ, ਮਹਾਰਾਜ ਜੀ ਇੱਕ ਨੌਜਵਾਨ ਨੂੰ ਸੇਵਾ 'ਚ ਬਿਠਾਇਆ ਸੀ, ਕਿ ਪੰਕਤੀ ਪੜ੍ਹੀ ਜਾ ਰਿਹਾ, ਕਿੰਨਾ ਸਮਾਂ ਹੋ ਗਿਆ। ਸੱਚੇ ਪਾਤਸ਼ਾਹ ਆਪ ਉੱਠ ਕੇ ਆਉਂਦੇ ਨੇ। ਮਹਾਰਾਜ ਜਦੋਂ ਆਉਂਦੇ ਨੇ, ਹੁਣ ਗੁਰੂ ਸਾਹਿਬ ਦੇ ਆਉਣ ਦੇ ਨਾਲ ਨਾ ਇੱਕ ਲੇਖਕ ਹੋਇਆ ਹਰਿੰਦਰ ਸਿੰਘ ਮਹਿਬੂਬ ਆਪਣੇ ਸਿੱਖਾਂ 'ਚ, ਜੋ ਤੁਸੀਂ ਉਹਨਾਂ ਦਾ ਯੂਟਿਊਬ ਤੇ ਦੇਖ ਲਿਓ, ਸ਼ਕਲ ਸੂਰਤ ਦੇਖੋਗੇ ਤੇ ਰੂਪ ਸਰੂਪ ਦੇਖੋਗੇ, ਤੁਸੀਂ ਕਹੋਗੇ ਵੀ ਕਿਸਾਨ ਸਭਾ ਦਾ ਕੋਈ ਬੁੜਾ ਜਿਹਾ ਆਗੂ ਆ, ਪੁਰਾਣਾ ਜਿਹਾ। ਪਰ ਉਹ ਬੰਦੇ ਦੀ ਕੋਈ ਰੂਹ ਨੇ ਉਡਾਰੀਆਂ ਮਾਰੀਆਂ ਸਾਧ ਸੰਗਤ ਜੀ। ਉਹਨੇ ਕਿਤਾਬ ਲਿਖੀ ਸਹਿਜੇ ਰਚਿਓ ਖਾਲਸਾ। ਉਹ 'ਚ ਦਸਵੇਂ ਪਾਤਸ਼ਾਹ ਬਾਰੇ ਜਿੱਥੇ ਲਿਖਦੇ ਆ ਨਾ, ਉਹਨੂੰ ਕੋਈ ਪੜ੍ਹੇ, ਉਹ ਜਦੋਂ ਲਿਖਦੇ ਆ, ਜਦੋਂ ਪਾਤਸ਼ਾਹ ਜੀ ਆਉਂਦੇ ਨੇ, ਉਹਨਾਂ ਨੇ ਵਰਣਨ ਕੀਤਾ ਪਟਨਾ ਸਾਹਿਬ ਤੋਂ ਆਉਂਦੇ ਹੋਏ ਜਦੋਂ ਅਨੰਦਪੁਰ ਸਾਹਿਬ ਨੂੰ ਆਏ ਨੇ, ਉਹਨਾਂ ਨੂੰ ਬਾਜ ਭੇਟਾ ਕੀਤਾ ਜਾਂਦਾ। ਉਹਨਾਂ ਦਾ ਚੱਲਣਾ ਰਸਤੇ ਉੱਪਰ, ਜਿਸ ਰਸਤੇ ਤੋਂ ਚੱਲਦੇ ਨੇ ਉਹ ਰਸਤੇ ਦੇ ਮਾਨੋ ਦਰਖਤ ਵੀ ਝੁਕਦੇ ਆ, ਉਹ ਹਵਾਵਾਂ ਵੀ ਮੱਥਾ ਟੇਕ ਜਾਂਦੀਆਂ ਨੇ। ਉਹਨਾਂ ਦੇ ਸੀਸ ਉੱਪਰ ਉੱਚ- ਉੱਚਾ ਉੱਡਣ ਵਾਲਾ ਬਾਜ ਵੀ ਅਸਮਾਨਾਂ ਤੱਕ ਖਬਰਾਂ ਕਰ ਰਿਹਾ। ਇੱਕ ਐਡਾ ਪਿਆਰ ਨਾਲ ਲਿਖਦੇ ਆ, ਬੰਦੇ ਦੀ ਰੂਹ ਨਾਲ ਲਵਾ ਲਵ ਭਰ ਜਾਂਦੀ ਉਹਨੂੰ ਪੜ੍ਹਦੇ ਪੜ੍ਹਦੇ। ਤੋ ਸਾਧ ਸੰਗਤ ਜੀ, ਗਰੀਬ ਨਵਾਜ਼ ਦਸਵੇਂ ਪਾਤਸ਼ਾਹ ਜਦੋਂ ਆਏ ਨੇ, ਉਹ ਨੌਜਵਾਨ ਬੱਚਾ ਪੜ੍ਹ ਰਿਹਾ, ਗੁਰੂ ਦਾ ਆਉਣਾ ਉਹ ਚੀਜ਼ ਦਾ, ਬੱਚੇ ਨੂੰ ਥੋੜ੍ਹੀ ਜਿਹੀ ਸੁਰਤ ਨੂੰ ਹੁਲਾਰਾ ਵੱਜਦਾ ਤੇ ਇੰਨੇ ਨੂੰ ਗੁਰੂ ਸਾਹਿਬ ਜੀ ਇੱਕ ਕਿਸੇ ਹੋਰ ਸਿੱਖ ਨੂੰ ਕਹਿੰਦੇ ਨੇ, ਭਾਈ ਤੂੰ ਜਾ ਕੇ ਸੇਵਾ ਸੰਭਾਲ। ਉਹ ਨੌਜਵਾਨ ਉੱਠਦਾ ਹੈ, ਦਸਵੇਂ ਪਾਤਸ਼ਾਹ ਮਹਾਰਾਜ ਜੀ ਉਹਨੂੰ ਆਪਣੀ ਛਾਤੀ ਨਾਲ ਲਾ ਲੈਂਦੇ ਨੇ। ਕੋਈ ਸੋਚਦਾ ਹੋਏਗਾ ਵੀ ਝਿੜਕਣਗੇ, ਮਹਾਰਾਜ ਛਾਤੀ ਨਾਲ ਲਾ ਲੈਂਦੇ ਨੇ। ਸਿੱਖ ਕਹਿੰਦੇ ਮਹਾਰਾਜ ਜੀ ਇਹ ਤਾਂ ਭੁੱਲ ਗਿਆ ਸੀ, ਅੱਗੇ ਹੀ ਨਹੀਂ ਵਧੇ ਇੱਕ ਪੰਕਤੀ ਦੀ। ਗੁਰੂ ਦਸਵੇਂ ਪਾਤਸ਼ਾਹ ਕਹਿਣ ਲੱਗੇ, ਇਹ ਨੌਜਵਾਨ ਤੇ ਏਡੀ ਕਿਰਪਾ ਹੋ ਗਈ, ਗੁਰੂ ਅਮਰਦਾਸ ਮਹਾਰਾਜ ਨੇ ਜਿਸ ਅਵਸਥਾ 'ਚ ਬਹਿ ਕੇ ਆਨੰਦ ਸਾਹਿਬ ਉਚਾਰਿਆ ਸੀ, ਜਿਸ ਅਵਸਥਾ 'ਚ ਬਹਿ ਕੇ ਆਨੰਦ ਸਾਹਿਬ ਉਚਾਰਿਆ ਸੀ, ਜਿੱਥੇ ਗੁਰੂ ਅਮਰਦਾਸ ਦੀ ਸੁਰਤ ਗਈ ਹੋਈ ਸੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇਹ ਉਸ ਅਵਸਥਾ 'ਚ ਪਹੁੰਚ ਗਿਆ ਸੀ ਉੱਥੇ। ਜਿਸ ਕੀ ਬਾਣੀ ਤਿਸ ਮਾਹੇ ਸਮਾਣੀ। ਬਾਣੀ ਉਸ ਜਿਸ ਅਵਸਥਾ 'ਚ ਉਚਾਰੀ ਗਈ ਆ, ਜਿਹੜਾ ਜੁੜ ਜਾਂਦਾ ਨਾ ਉਸੇ ਅਵਸਥਾ 'ਚ ਉੱਥੇ ਲੈ ਜਾਂਦੀ ਹੈ ਸ਼ਬਦ। ਐਡੀ ਤਾਕਤ ਹੈ ਸ਼ਬਦ ਦੀ। ਪਰ ਫੇਰ ਮੈਂ ਉਹੀ ਗੱਲ ਰਿਪੀਟ ਕਰਾਂਗਾ, ਆਪਾਂ ਦੁਨੀਆਦਾਰੀ ਦੇ ਉਹਦੇ 'ਚ ਜ਼ਿਆਦਾ ਪ੍ਰਭਾਵ 'ਚ ਜ਼ਿਆਦਾ ਹੈ, ਇਸ ਕਰਕੇ ਦੁਨੀਆ ਦੇ ਸ਼ਬਦਾਂ ਦਾ, ਦੁਨੀਆ ਦੇ ਬੋਲਾਂ ਦਾ ਲੈਣ ਦੇਣ ਉਹਨਾਂ ਦੀ ਸਾਨੂੰ ਨੌਲੇਜ ਹੈ, ਬਾਣੀ ਦੀ ਬਹੁਤ ਘੱਟ ਹੈ, ਕਿਸੇ ਵਿਰਲੇ ਵਿਰਲੇ ਗੁਰਸਿੱਖ ਨੂੰ ਹੋਵੇਗੀ। ਤੋ ਅੱਜ ਦਾ ਜਿਹੜਾ ਸ਼ਬਦ ਹੈ, ਮੇਰੇ ਮਨ ਸ਼ਬਦ ਅਰਪੈ, ਉਹ ਮੇਰੇ ਮਨ ਹੈ। ਜਿੱਦਣ ਤੋਂ ਸ਼ਬਦ ਦੇ ਰੰਗ ਵਿੱਚ ਰੰਗਿਆ ਗਿਆ ਨਾ, ਰੰਗ ਹੋਏ ਤੈਨੂੰ ਰੱਬ ਜੀ ਦੇ ਨਾਮ ਦਾ ਪਿਆਰ ਬਣ ਜਾਣਾ, ਫਿਰ ਉਹ ਰੰਗ ਬਣ ਜਾਣਾ ਜਿੱਦਣ ਸ਼ਬਦ ਚ ਰੰਗਿਆ ਗਿਆ। ਫਿਰ ਪ੍ਰਾਪਤੀ ਕੀ ਹੋਵੇਗੀ? ਸੱਚੀ ਭਗਤ, ਜਿਹੜੀ ਰੱਬ ਦੀ ਸੱਚੀ ਸੁੱਚੀ ਭਗਤ ਹੈ, ਜਿਹਦੇ 'ਚ ਕੋਈ ਲੈਣ ਦੇਣ ਜਾਂ ਵਾਹਿਗੁਰੂ ਨਾਲ ਡੀਲਿੰਗਸ ਨਹੀਂ ਹੈਗੀਆਂ, ਤੂੰ ਮੇਰਾ ਇਹ ਕਰ ਦੇ ਮੈਂ ਤੇਰਾ ਇਹ ਕਰ ਦੂੰ। ਸੱਚੀ ਭਗਤ ਜਿਹਨੂੰ ਅਸਲ ਪ੍ਰੇਮਾ ਭਗਤੀ ਕਹਿੰਦੇ ਨੇ, ਉਹਦਾ ਪਤਾ ਲੱਗੇਗਾ ਕੀ ਹੈ।
ਸੱਚਾ ਹਰ ਮੰਦਰ, ਸੱਚਾ ਸਦਾ ਰਹਿਣ ਵਾਲਾ, ਸਟੇਬਲ ਰਹਿਣ ਵਾਲਾ। ਹਰ ਮੰਦਰ ਸ਼ਬਦ ਇੱਥੇ ਵਰਤਿਆ, ਰੱਬ ਜੀ ਦਾ ਮੰਦਰ ਇਹ ਸਰੀਰ, ਇਹ ਦੇਹ, ਇਹ ਸਰੂਪ ਜਿਹੜਾ ਰੱਬ ਜੀ ਵੱਲੋਂ ਮਿਲਿਆ ਸਾਨੂੰ।